ਬਾਈ ਗੱਲ ਕਰਾਂਗੇ ਲੀਡਰਾਂ ਦੀ, ਜਿਨ੍ਹਾਂ ਨੇ ਸਾਰੀ ਦੁਨੀਆ ਦਾ ਗਧੀ ਗੇੜ ਪਾਇਆ ਪਿਆ, ਰਾਜਨੀਤਿਕ ਲੀਡਰਾਂ ਦੀ। ਇਹਨਾਂ ਦੇ ਪਤੰਦਰਾਂ ਦੇ ਖਾਣ ਵਾਲੇ ਦੰਦ ਹੋਰ ਐ ਤੇ ਦਿਖਾਉਣ ਵਾਲੇ ਹੋਰ ਆ, ਹਾਥੀ ਵਾਂਗੂ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ ਬਾਵਾ ਵਿੱਕੀ। ਵੀਡੀਓ ਨੂੰ ਲਾਈਕ ਕਰ ਲਓ। ਜਿਹੜੇ ਦੋਸਤ ਪਹਿਲੀ ਵਾਰ ਚੈਨਲ ਤੇ ਆਓ, ਲਾਲ ਬਟਨ ਦੱਬ ਕੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇੱਕ ਵਾਰ ਇੱਕ ਲੀਡਰ ਮਰ ਕੇ ਉੱਪਰ ਜਾਣੀ ਧਰਮਰਾਜ ਕੋਲ ਚਲਿਆ ਗਿਆ। ਧਰਮਰਾਜ ਨੇ ਉਹਦਾ ਲੇਖਾ ਜੋਖਾ ਜਿਹਾ ਦੇਖ ਕੇ ਉਹ ਤੋਂ ਪੁੱਛਿਆ, ਕਹਿੰਦਾ ਹਾਂਜੀ ਮਹਾਰਾਜ, ਕਿਹੜੇ ਪਾਸੇ ਜਾਣਾ, ਨਰਕ 'ਚ ਜਾਣਾ ਜਾਂ ਸਵਰਗ 'ਚ ਜਾਣਾ? ਹੁਣ ਲੀਡਰ ਤੁਹਾਨੂੰ ਪਤਾ ਲੀਡਰ ਹੀ ਹੁੰਦੇ ਨੇ। ਉਹ ਕਹਿੰਦੇ ਮਹਾਰਾਜ ਗੱਲ ਇਹ ਹੈ ਵੀ ਮੈਂ ਐਂ ਨਹੀਂ ਫੈਸਲਾ ਕਰ ਸਕਦਾ, ਜੇ ਮੇਰਾ ਇੱਕ ਇੱਕ ਦਿਨ ਤੁਸੀਂ ਸਵਰਗ ਨਰਕ 'ਚ ਲਵਾ ਦਿਓ ਫਿਰ ਮੈਂ ਤੁਹਾਨੂੰ ਦੱਸ ਸਕਦਾ। ਧਰਮਰਾਜ ਕਹਿੰਦਾ ਠੀਕ ਹੈ ਵੀ। ਧਰਮਰਾਜ ਨੇ ਆਪਣੇ ਜਮਦੂਤਾਂ ਨੂੰ ਦਿੱਤਾ ਆਦੇਸ਼, ਕਹਿੰਦਾ ਵੀ ਲੈ ਕੇ ਜਾਓ ਲੀਡਰ ਸਾਹਿਬ ਨੂੰ, ਦਿਖਾ ਕੇ ਲਿਆਓ ਨਰਕ ਤੇ ਸਵਰਗ। ਇੱਕ ਦਿਨ ਨਰਕ 'ਚ ਲਵਾਓ ਇਹਨਾਂ ਦਾ, ਇੱਕ ਦਿਨ ਲਵਾਓ ਸਵਰਗ 'ਚ, ਉਦੋਂ ਬਾਅਦ ਦੇਖਦੇ ਹਾਂ। ਚਲੋ ਪਹਿਲਾਂ ਜਮਦੂਤ ਲੀਡਰ ਸਾਹਿਬ ਨੂੰ ਨਰਕ 'ਚ ਲੈ ਗਏ। ਜਦੋਂ ਨਰਕ ਦਾ ਗੇਟ ਖੁੱਲਿਆ ਤਾਂ ਲੀਡਰ ਸਾਹਿਬ ਦੀਆਂ ਅੱਖਾਂ 'ਚ ਚਮਕ ਆ ਗਈ। ਲੀਡਰ ਸਾਹਿਬ ਨੇ ਦੇਖਿਆ ਚਾਰੇ ਪਾਸੇ ਹਰੇ ਬਾਈ ਲੋਕ, ਕੋਈ ਗੋਲਫ ਖੇਡੀ ਜਾਵੇ, ਕਿਤੇ ਤਾਸ਼ ਕੁੱਟੀ ਜਾਣ, ਗਾਣਾ ਪਾਣੀ ਚੱਲੀ ਜਾਵੇ, ਨੱਚਣ ਵਾਲੀਆਂ ਲੱਗੀਆਂ ਪਈਆਂ, ਸ਼ਰਾਬ ਚੱਲੇ, ਸ਼ਬਾਬ ਚੱਲੇ, ਮੀਟ ਚੱਲੇ। ਤੇ ਉੱਥੇ ਹੀ ਲੀਡਰ ਸਾਹਿਬ ਨੂੰ ਉਹਨਾਂ ਦੇ ਪੁਰਾਣੇ ਦੋਸਤ ਮਿਲ ਗਏ। ਉਹਨਾਂ ਨਾਲ ਸਾਰੀ ਦਿਹਾੜੀ ਲੀਡਰ ਨੇ ਪੂਰੀ ਮਸਤੀ ਕੀਤੀ, ਦਾਰੂ ਪੀਤੀ, ਮੀਟ ਖਾਧਾ ਤੇ ਤਾਸ਼ ਖੇਡੀ, ਜੂਆ ਖੇਡਿਆ। ਜਾਣੀ ਲੀਡਰ ਸਾਹਿਬ ਨੂੰ ਇਹ ਲੱਗਿਆ ਵੀ ਯਾਰ ਸਾਰਿਆਂ ਨਾਲੋਂ ਨਜ਼ਾਰਾ ਤਾਂ ਨਰਕ 'ਚ ਹੀ ਆ। ਦੂਜੇ ਦਿਨ ਜਮਦੂਤ ਫੇਰ ਆ ਗਏ, ਉਹਨੂੰ ਸਵਰਗ 'ਚ ਲੈ ਗਏ। ਸਵਰਗ ਦੇ ਵਿੱਚ ਬੜੀ ਸ਼ਾਂਤੀ, ਭਜਨ ਚੱਲੀ ਜਾਣ, ਚਾਰੇ ਪਾਸੇ ਸੁੰਨ ਸਰਾਣ, ਬੜੀ ਸ਼ਾਂਤੀ ਸ਼ਾਂਤੀ। ਇੱਕ ਦਿਨ ਸਵਰਗ ਦੇ ਵਿੱਚ ਲਵਾਇਆ। ਚਲੋ ਦਿਨ ਹੋ ਗਿਆ ਪੂਰਾ। ਦਿਨ ਪੂਰਾ ਹੋਣ ਤੋਂ ਬਾਅਦ ਜਮਦੂਤ ਲੀਡਰ ਨੂੰ ਲੈ ਕੇ ਧਰਮਰਾਜ ਕੋਲ ਚਲੇ ਗਏ। ਧਰਮਰਾਜ ਦੇ ਸਾਹਮਣੇ ਲੀਡਰ ਨੂੰ ਪੇਸ਼ ਕਰਤਾ ਤੇ ਧਰਮਰਾਜ ਨੇ ਲੀਡਰ ਨੂੰ ਪੁੱਛਿਆ, ਕਹਿੰਦਾ ਹਾਂਜੀ ਮਹਾਰਾਜ, ਕੀ ਸਲਾਹ ਬਣਾਈ ਆ, ਕਿੱਥੇ ਜਾਣਾ, ਸਵਰਗ 'ਚ ਜਾਂ ਨਰਕ 'ਚ? ਲੀਡਰ ਧਰਮਰਾਜ ਨੂੰ ਬੋਲਦਾ, ਕਹਿੰਦਾ ਧਰਮਰਾਜ ਜੀ, ਹੈ ਤਾਂ ਸਵਰਗ ਵੀ ਬੜਾ ਵਧੀਆ, ਪਰ ਨਰਕ ਵਾਲਾ ਨਜ਼ਾਰਾ ਨਹੀਂ ਹੈਗਾ, ਮੈਨੂੰ ਤੁਸੀਂ ਨਰਕ 'ਚ ਹੀ ਭੇਜ ਦਿਓ। ਧਰਮਰਾਜ ਕਹਿੰਦਾ ਵੀ ਤਥਾਸਤੂ, ਲੈ ਚੱਲੋ ਵੀ ਇਹਨੂੰ। ਕਹਿੰਦੇ ਆਜੋ ਮਹਾਰਾਜ। ਜਮਦੂਤ ਲੀਡਰ ਨੂੰ ਨਰਕ 'ਚ ਲੈ ਗਏ। ਜਦੋਂ ਹੀ ਨਰਕ ਦਾ ਗੇਟ ਖੁੱਲਿਆ, ਜਮਦੂਤਾਂ ਨੇ ਲੀਡਰ ਨੂੰ ਧੱਕਾ ਮਾਰਿਆ ਤੇ ਜਦੋਂ ਹੀ ਲੀਡਰ ਨਰਕ ਦੇ ਅੰਦਰ ਵੜਿਆ ਤਾਂ ਉਹਦੀਆਂ ਅੱਖਾਂ ਫਟੀਆਂ ਰਹਿ ਗਈਆਂ, ਕਿਉਂਕਿ ਚਾਰੇ ਪਾਸੇ ਬੰਜਰ ਜ਼ਮੀਨ ਪਈ, ਕੂੜਾ ਫੈਲਿਆ ਹੋਇਆ ਤੇ ਲੀਡਰ ਸਾਹਿਬ ਦੇ ਜਿਹੜੇ ਦੋਸਤ ਪੁਰਾਣੇ ਆੜੀ ਉਹ ਉੱਥੇ ਤੁਰੇ ਫਿਰਨ, ਉਹਨਾਂ ਦੇ ਕੱਪੜੇ ਪਾਟੇ ਹੋਏ, ਲੋਕ ਇੱਕ ਦੂਜੇ ਨੂੰ ਕੁੱਟੀ ਜਾਣ, ਬੁਰਾ ਹਾਲ, ਬੈਂਕੇ ਦਿਹਾੜੇ ਹੋਏ ਪਏ। ਇਹ ਦੇਖ ਕੇ ਲੀਡਰ ਤਾਂ ਪਿੱਛੇ ਨੂੰ ਮੁੜੇ ਤੇ ਜਮਦੂਤ ਉਹਨੂੰ ਨਰਕ 'ਚ ਧੱਕਣ। ਲੀਡਰ ਜਮਦੂਤਾਂ ਨੂੰ ਬੋਲਦਾ, ਕਹਿੰਦਾ ਯਾਰ ਆਹ ਕੀ ਗੱਲ, ਕੱਲ੍ਹ ਤਾਂ ਇੱਥੇ ਬੜੀ ਹਰੇਬਾਈ ਸੀ, ਲੋਕ ਬੜੇ ਨਜ਼ਾਰੇ ਲੁੱਟ ਰਹੇ ਸੀ, ਉਹ ਅੱਜ ਤਾਂ ਸੀਨ ਸਾਰੇ ਹੀ ਬਦਲਿਆ ਪਿਆ, ਇਹ ਕੀ ਗੱਲ ਹੋ ਗਈ? ਜਮਦੂਤ ਲੀਡਰ ਨੂੰ ਬੋਲਦਾ, ਕਹਿੰਦੇ ਲੀਡਰ ਸਾਹਿਬ ਗੁਸਤਾਖੀ ਮਾਫ, ਕੱਲ੍ਹ ਤਾਂ ਸਾਡਾ ਚੋਣ ਪ੍ਰਚਾਰ ਸੀ, ਪਰ ਹੁਣ ਕੁਛ ਨਹੀਂ ਹੋ ਸਕਦਾ ਕਿਉਂਕਿ ਤੁਸੀਂ ਸਾਡੇ ਹੱਕ 'ਚ ਵੋਟ ਪਾ ਚੁੱਕੇ ਹੋ।